ਅੰਮ੍ਰਿਤਸਰ ਦਾ ਗੁਰੂ ਨਾਨਕ ਦੇਵ ਹਸਪਤਾਲ ਹਮੇਸ਼ਾ ਹੀ ਆਪਣੇ ਵਿਵਾਦਾਂ ਤੇ ਕਰਕੇ ਜਾਣਿਆ ਜਾਂਦਾ ਹੈ, ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤੇ ਇੱਕ ਨਵਾਂ ਵਿਵਾਦ ਜਿਹੜਾ ਹੈ ਗੁਰੂ ਨਾਨਕ ਦੇਵ ਹਸਪਤਾਲ ਦੇ ਨਾਲ ਜੁੜਦਾ ਹੋਇਆ ਨਜ਼ਰ ਆਇਆ, ਜਦੋਂ ਇੱਕ ਸਮਾਜ ਸੇਵੀ ਸੰਸਥਾ ਵੱਲੋਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਪਹੁੰਚਿਆ ਗਿਆ, ਇੱਕ ਮਰੀਜ਼ ਦਾ ਪਤਾ ਲੈਣ ਵਾਸਤੇ ਪਹੁੰਚਿਆ ਗਿਆ, ਤਾਂ ਉਸ ਜਗ੍ਹਾ ਤੇ ਪਾਣੀ ਦੀ ਕਿੱਲਤ ਜਿਹੜੀ ਹੈ ਉਹ ਪਾਈ ਗਈ, ਜਿਸ ਲਈ ਗੱਲਬਾਤ ਕਰਨ ਲਈ ਤਿਆਰ ਨੇ ਵਰੁਣ ਸਰੀਨ ਜੀ। ਵਰੁਣ ਜੀ, ਕੀ ਕਹਿਣਾ ਚਾਹੋਗੇ? ਤੁਹਾਡੀ ਸਮਾਜ ਸੇਵੀ ਸੰਸਥਾ ਇੱਥੇ ਪਹੁੰਚੀ ਹੋਈ ਹੈ ਔਰ ਕਿਸ ਤਰ੍ਹਾਂ ਦੀ ਸੇਵਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ?
ਦੇਖੋ ਜੀ, ਆਪਾਂ ਕੁਝ ਮਹੀਨਾ ਕੁ ਪਹਿਲਾਂ ਇੱਥੇ ਆਏ ਸੀਗੇ ਕਿਸੇ ਪੇਸ਼ੈਂਟ ਦੇ ਹੱਕ 'ਚ, ਉਹਨੂੰ ਇਲਾਜ ਦੀ ਲੋੜ ਸੀਗੀ ਤੇ ਪੈਸੇ ਧੇਲੇ ਦੇਣ ਆਏ ਸੀਗੇ ਉਹਨੂੰ। ਤੇ ਅਸੀਂ ਇੱਥੇ ਦੇਖਿਆ ਕਿ ਇੱਥੇ ਲੋਕੀ ਨਾ ਪਾਣੀ ਬਾਹਰੋਂ ਭਰ ਕੇ ਲਿਆ ਰਹੇ ਸੀ। ਇੱਕ ਦੋ ਜਾਣਿਆਂ ਨਾਲ ਗੱਲ ਵੀ ਕੀਤੀ ਕਿ ਕੀ ਪਰੇਸ਼ਾਨੀ ਹੈ। ਉਹਨਾਂ ਨੇ ਸਾਨੂੰ ਦੱਸਿਆ ਕਿ ਇੱਥੇ ਪਾਣੀ ਦੀ ਬਹੁਤ ਕਮੀ ਹੈ। ਅਸੀਂ ਇੱਕ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਪਾਤੀ, ਮੇਰਾ ਵਰੁਣ ਸਰੀਨ ਨਾਮ ਤੋਂ ਚੈਨਲ ਚੱਲਦਾ, ਤੇ ਅਸੀਂ ਪਾਤੀ ਵੀਡੀਓ ਕਿ ਸ਼ਾਇਦ ਇਹ ਅਵੇਅਰ ਹੋ ਜਾਣਾ ਹੈ ਨਾ ਇੱਥੋਂ ਦੇ ਜਿਹੜਾ ਡਿਪਾਰਟਮੈਂਟ ਆ ਜਾਂ ਮੰਤਰੀ ਵਗੈਰਾ ਵੇਖਣ ਤੇ ਕੋਈ ਇਹਨਾਂ ਬਾਰੇ ਪੁੱਛਗਿੱਛ ਹੋਵੇ ਇਹਨਾਂ ਦੀ। ਲੇਕਿਨ ਇੱਕ ਮਹੀਨਾ ਬੀਤਣ ਦੇ ਬਾਅਦ ਵੀ ਭਾਜੀ ਇੱਥੇ ਉਹੀਓ ਹਾਲ ਰਿਹਾ। ਫਿਰ ਅਸੀਂ ਕੁਝ ਯਾਰਾਂ ਦੋਸਤਾਂ ਨੇ ਆਪਣੇ ਪਾਕਟ ਮਨੀ ਚੋਂ ਪਾਣੀ ਲਿਆਂਦਾ ਇੱਥੇ, 5-700 ਪੇਟੀ ਲਿਆਂਦੀ ਆ, ਉਹ ਡਿਸਟ੍ਰੀਬਿਊਟ ਕੀਤੀ ਆ। ਸਾਨੂੰ ਉਹ 700 ਪੇਟੀ ਵੀ ਥੁੜ ਗਈ। ਇੱਥੇ ਮਰੀਜ਼ ਇੰਨਾ ਵਾ, ਪਾਣੀ ਦੇ ਨਾਮ ਤੇ ਇੱਥੇ ਸਿਰਫ ਪਖੰਡ ਹੋ ਰਿਹਾ। ਗੰਦੀ ਇੱਕੋ ਹੀ ਮਸ਼ੀਨ ਚੱਲਦੀ ਆ, ਪਾਣੀ ਬੋ ਮਾਰਦਾ ਵਾ, ਲੋਕੀ ਮਜਬੂਰੀ ਚੋਂ ਪਾਣੀ ਪੀਂਦੇ ਨੇ, ਉਹ ਵੀ ਪਾਣੀ ਆਵੇ ਨਾ ਆਵੇ ਉਹ ਵੀ ਨਹੀਂ ਪਤਾ, ਲੋਕੀ ਬਾਹਰੋਂ ਪਾਣੀ ਲਿਆ ਰਹੇ।
ਅਸੀਂ ਤੁਹਾਡੀ ਤਸਵੀਰਾਂ ਵੇਖੀਆਂ, ਸਟ੍ਰੈਚਰ ਤੇ ਪਾਣੀ ਨਜ਼ਰ ਆ ਰਿਹਾ। ਵਾਕਈ ਤੁਹਾਨੂੰ ਲੱਗਦਾ ਕਿ ਇਸ ਹਸਪੀਟਲ 'ਚ ਸਟ੍ਰੈਚਰ ਤੇ ਹੀ ਆ ਪਾਣੀ?
ਭਾਜੀ, ਸਟ੍ਰੈਚਰ ਤੇ ਹੀ ਆ ਪਾਣੀ। ਇੱਥੇ ਹਸਪੀਟਲ ਹੀ ਮੇਰੇ ਖਿਆਲ 'ਚ ਸਟ੍ਰੈਚਰ ਤੇ ਹੈਗਾ ਜੇ। ਇੱਥੇ ਮਰੀਜ਼ਾਂ ਵਾਸਤੇ ਤੇ ਸਟ੍ਰੈਚਰ, ਵੀਲਚੇਅਰ ਕੁਝ ਵੀ ਨਹੀਂ ਹੈਗੀਆਂ। ਉਹ ਤੇ ਆਪਾਂ ਸਟ੍ਰੈਚਰ ਤਰਲਿਆਂ ਨਾਲ ਮੰਗਿਆ, ਸਾਨੂੰ ਤੇ ਇਹ ਵੀ ਪਤਾ ਲੱਗਾ 100-200 ਰੁਪਈਆ ਲੈਂਦੇ ਨੇ, ਫੇਰ ਸਟ੍ਰੈਚਰ ਦਿੰਦੇ ਜੇ।
ਲੇਕਿਨ ਕਿਸ ਤਰ੍ਹਾਂ ਇਸ ਤਰ੍ਹਾਂ ਦੇ ਹਾਲਾਤ ਖਰਚ ਠੀਕ ਹੋਣਗੇ ਸਰੀਨ ਜੀ? ਕਿਉਂਕਿ ਸਮਾਜ ਸੇਵੀ ਸੰਸਥਾਵਾਂ ਤੇ ਆਪਣਾ ਪੂਰਾ ਰੋਲ ਅਦਾ ਕਰ ਰਹੀਆਂ ਨੇ, ਲੇਕਿਨ ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਪੂਰਾ ਹੋਏਗਾ?
ਭਾਜੀ, ਇਹ ਬਹੁਤ ਲੰਬੇ ਸਮੇਂ ਤੋਂ ਪਹਿਲਾਂ ਤੇ ਇਹ ਬਹੁਤ ਸਾਡੇ ਵਾਸਤੇ ਸ਼ਰਮ ਵਾਲੀ ਗੱਲ ਆ ਕਿ ਅਸੀਂ ਜਦੋਂ ਇੱਕ ਬੰਨੇ ਗੰਦਗੀ ਜਾਂ ਇੱਕ ਬੰਨੇ ਇਹਨਾਂ ਦੀ ਹੱਡ ਬੀਤੀ ਜਾਂ ਪ੍ਰੋਪਰ ਇਹਨਾਂ ਨੂੰ ਉਜਾਗਰ ਕਰ ਰਹੇ ਤੇ ਦੂਜਾ ਨੂੰ ਗੁਰੂ ਨਾਨਕ ਦੇਵ ਜੀ ਦਾ ਨਾਮ ਲੈਣਾ ਪੈ ਰਿਹਾ ਨਾਲ। ਮੈਂ ਤਾਂ ਪਹਿਲਾਂ ਇੱਥੇ ਸ਼ਰਮਸਾਰ ਹਾਂ ਕਿ ਇਸ ਹਸਪੀਟਲ ਦਾ ਨਾਮ ਗੁਰੂ ਨਾਨਕ ਦੇਵ ਜੀ ਦੇ ਨਾਮ ਤੋਂ ਹੈ, ਫਿਰ ਵੀ ਅੰਦਰ ਸਹੂਲਤ ਦੇ ਨਾਮ ਤੇ ਪਖੰਡ ਤੇ ਗੰਦਗੀ ਇੰਨੀ ਕਿ ਬਦ ਤੋਂ ਬੱਤਰ ਆ। ਲੋਕੀ ਇਹਨਾਂ ਦੇ ਵਾਸ਼ਰੂਮ ਯੂਜ਼ ਕਰਨ ਤੋਂ ਬਜਾਏ ਖੁੱਲੇ 'ਚ ਵਾਸ਼ਰੂਮ ਕਰਨਾ ਜ਼ਿਆਦਾ ਪਸੰਦ ਕਰਨ ਦੇ ਨੇ, ਇੰਨੀ ਅੰਦਰ ਗੰਦਗੀ 'ਚ।
ਜੇਕਰ ਗੱਲ ਕੀਤੀ ਹੈ ਵਾਸ਼ਰੂਮ ਦੀ ਤੇ ਡਾਕਟਰ ਦਾ ਤੇ ਉਹ ਸੇਮ ਹੀ ਹੈ ਵਾਸ਼ਰੂਮ ਕਿ ਅਲੱਗ-ਅਲੱਗ ਨੇ?
ਨਾ ਨਾ ਜੀ, ਡਾਕਟਰ ਦੇ ਜਿਹੜੇ ਸਟਾਫ ਨੇ ਉਹਨਾਂ ਨੇ ਆਪਣੇ ਪ੍ਰੋਪਰ ਕਮਰੇ ਨੇ, ਏਸੀ ਕਮਰੇ ਨੇ, ਉਹ ਪ੍ਰੋਪਰ ਐਕਵਾ ਲੱਗਾ ਉਹਨਾਂ ਦੇ, ਫਿਲਟਰ ਵਾਟਰ ਮਿਲਦਾ ਉਹਨਾਂ ਨੂੰ, ਵਾਸ਼ਰੂਮ ਅਲੱਗ ਨੇ ਉਹਨਾਂ ਦੇ, ਉਹਨਾਂ ਦੇ ਪ੍ਰੋਪਰ ਕਮਰੇ ਵਧੀਆ ਨੇ। ਤੇ ਵਾਰਡਾਂ ਦੇ ਵਾਸ਼ਰੂਮ ਕਾਮਨ ਵਾਸ਼ਰੂਮ ਨੇ, ਜੈਂਟਸ ਲੇਡੀਜ਼ ਇਕੱਠੇ ਨੇ, ਬੂਹੇ ਹੈਗੇ ਨਹੀਂ, ਟੂਟੀਆਂ ਹੈਗੀਆਂ ਨਹੀਂ, ਗੰਦ ਇੰਨਾ ਕੁ ਪਿਆ, ਇੱਟਾਂ ਰੱਖ ਕੇ, ਮਤਲਬ ਕਿ ਤੁਸੀਂ ਮੈਂ ਦੱਸ ਵੀ ਨਹੀਂ ਸਕਦਾ ਜੋ ਆਪਾਂ ਗੰਦ ਵੇਖਿਆ ਅੰਦਰ।
ਲੇਕਿਨ ਲੱਗਦਾ ਹੈ ਕਿ ਹੁਣ ਜਿਵੇਂ ਅਗਾਂਹ ਬਾਰਿਸ਼ਾਂ ਦਾ ਮੌਸਮ ਆਉਣ ਵਾਲਾ, ਡੇਂਗੂ ਵੀ ਵਧੇਗਾ, ਕੀ ਲੱਗਦਾ ਕਿ ਇਹ ਖੁਦ ਹੀ ਡੇਂਗੂ ਨੂੰ ਜਿਹੜਾ ਸੱਦਾ ਦਿੰਦੇ ਹੋਏ ਨਜ਼ਰ ਆ ਰਹੇ?
ਭਾਜੀ, ਡੇਂਗੂ ਆਏਗਾ ਹਾਲੇ ਬਰਸਾਤਾਂ 'ਚ, ਇੱਥੇ ਬਿਮਾਰੀਆਂ ਰਹਿੰਦੀਆਂ ਹੀ ਰਹਿੰਦੀਆਂ। ਗੰਦਗੀ 'ਚ ਵੇਖੋ, ਮਰੀਜ਼ ਦੇ ਨਾਲ ਉਹਦੇ ਰਿਲੇਟਿਵਸ ਵੀ ਆਣੇ ਹਨਾ, ਘਰ ਦੇ ਵੀ ਆਣੇ, ਇਹ ਤੇ ਉਹ ਬਿਮਾਰ ਹੋ ਕੇ ਜਾਂਦੇ ਨੇ ਇੱਥੋਂ। ਜਦੋਂ ਆਪਾਂ ਗੰਦਗੀ 'ਚ ਹੀ ਵਾਸ਼ਰੂਮ ਯੂਜ਼ ਕਰਨਾ, ਗੰਦਾ ਪਾਣੀ ਪੀਣਾ, ਇਹ ਬਿਮਾਰੀਆਂ ਹਟਾਉਣ ਵਾਲਾ ਨਹੀਂ, ਦਵਾਉਣ ਵਾਲਾ ਹਸਪੀਟਲ ਬਣ ਕੇ ਰਹਿ ਗਿਆ।
ਕੀ ਲੱਗਦਾ ਹੈ ਕਿ ਸਮਾਜ ਸੇਵੀ ਸੰਸਥਾ ਹੋਰ ਵੀ ਅੱਗੇ ਵੱਧ ਕੇ ਇਹਨਾਂ ਲੋਕਾਂ ਦੀ ਹੈਲਪ ਕਰ ਸਕਦੀ ਜਾਂ ਮਸ਼ੀਨ ਹੀ ਲਵਾਈ ਜਾ ਸਕਦੀ?
ਦੇਖੋ ਜੀ, ਮੈਂ ਤੇ ਰਿਕੁਐਸਟ ਹੀ ਦੇਖੋ, ਪਹਿਲੀ ਗੱਲ ਤਾਂ ਮੈਂ ਸਮਾਜ ਸੇਵੀ ਸੰਸਥਾ ਅੱਗੇ ਰਿਕੁਐਸਟ ਕਰਦਾ ਕਿ ਸਾਡਾ ਵੀ ਨੈਤਿਕ ਫਰਜ਼ ਆ, ਸਮਾਜ 'ਚ ਰਹਿੰਦੇ ਆਪਾਂ, ਸ਼ਹਿਰ ਵਾਸੀ ਆ, ਕਿ ਅਸੀਂ ਜ਼ਰੂਰਤਮੰਦਾਂ ਦੀ ਮਦਦ ਕਰੀਏ। ਪਹਿਲੀ ਗੱਲ ਤਾਂ ਇਹ ਹੋ ਗਈ। ਦੂਜੀ ਗੱਲ, ਮਸ਼ੀਨ ਸਮਾਜ ਸੇਵੀ ਸੰਸਥਾਵਾਂ ਨੇ ਹੀ ਲਵਾਣੀ ਹੈ ਤੇ ਮੰਤਰੀ ਸੰਤਰੀ ਕਾਹਦੇ ਲਈ ਬਣੇ ਨੇ? ਇਹ ਫਿਰ ਆਪਣੀ ਡੈਜੀਨੇਸ਼ਨ ਛੱਡ ਦੇਣ, ਸਮਾਜ ਸੇਵੀ ਸੰਸਥਾਵਾਂ ਵਾਹਵਾ ਕੁਝ ਕਰ ਲੈਣਗੀਆਂ। ਅਸੀਂ ਵੀ ਤਾਂ ਆਪਣੇ ਪੱਲੋਂ ਕਰਨ ਹੀ ਦੇਣ, ਜਿੰਨੇ ਜੋਗੇ ਹੋਵਾਂਗੇ ਅਸੀਂ ਕਰ ਲਾਂਗੇ। ਸ਼ਹਿਰ 'ਚ ਹੋਰ ਬੜੀਆਂ ਵਧੀਆ ਤੋਂ ਵਧੀਆ ਸੰਸਥਾਵਾਂ, ਸਾਡੇ ਨਾਲੋਂ ਵੀ ਬੜੀਆਂ ਵੱਡੀਆਂ ਸੰਸਥਾਵਾਂ ਚੱਲਦੀਆਂ ਵਾ, ਉਹ ਕਰ ਲੈਣਗੇ। ਫਿਰ ਇਹ ਮੰਤਰੀ ਕਾਹਦੇ ਲਈ ਨੇ? ਇਦਾਂ ਦਾ ਸਟਾਫ ਕਾਹਦੇ ਲਈ ਹੈ? ਡਾਕਟਰ ਨੇ, ਇਹਨਾਂ ਦਾ ਸੁਪਰੀਡੈਂਟ ਹੋਣਾ ਵਾ ਕੋਈ, ਹੈਨਾ, ਉਹ ਕਾਹਦੇ ਲਈ? ਉਹ ਤਨਖਾਹਾਂ ਵਾਸਤੇ ਨੇ ਬਸ, ਜੇ ਆਪਾਂ ਹਸਪੀਟਲ 'ਚ ਕੁਝ ਕਰ ਹੀ ਨਹੀਂ ਸਕਦੇ ਤੇ।
ਕੀ ਲੱਗਦਾ ਹੈ ਕਿ ਡਾਕਟਰ ਨੂੰ ਹਮੇਸ਼ਾ ਰੱਬ ਦਾ ਰੁਤਬਾ ਦਿੱਤਾ ਗਿਆ, ਲੇਕਿਨ ਇੱਥੇ ਦੇ ਡਾਕਟਰਾਂ ਦਾ ਕਿਸ ਤਰ੍ਹਾਂ ਤੁਸੀਂ ਸਮਝਦੇ ਹੋ ਕਿ ਲੱਗਦਾ ਕਿ ਵਾਕਈ ਹੀ ਰੱਬ ਦਾ ਖਿਤਾਬ ਦੇਣ ਵਾਸਤੇ ਕਾਬਿਲ ਨੇ?
ਦੇਖੋ, ਡਾਕਟਰ ਨੂੰ ਰੱਬ ਦਾ ਰੁਤਬਾ ਦਿੱਤਾ ਗਿਆ, ਬਿਲਕੁਲ ਸਹੀ ਦਿੱਤਾ ਗਿਆ। ਡਾਕਟਰ ਹੁੰਦੇ ਹੀ ਰੱਬ ਨੇ, ਕਿਉਂਕਿ ਜਿਹੜੇ ਜੀ ਨੇ ਤੁਹਾਨੂੰ ਜ਼ਿੰਦਗੀ ਦੇਣੀ, ਉਹ ਰੱਬ ਹੀ ਸਾਡੇ ਵਾਸਤੇ। ਬਟ ਇੱਥੇ ਆ ਕੇ ਉਹਨਾਂ ਦੀ ਅਣਗਹਿਲੀ ਵਿਖਦੀ ਆ ਕਿ ਉਹਨਾਂ ਨੂੰ ਸਿਰਫ ਤਨਖਾਹਾਂ ਨਾਲ ਮਤਲਬ ਰਹਿ ਗਿਆ, ਹੋਰ ਕੁਝ ਨਹੀਂ। ਜੇ ਕੋਈ ਉਹਨਾਂ ਦੇ ਖਿਲਾਫ ਬੋਲਦਾ ਤੇ ਉਹਦੇ ਖਿਲਾਫ ਪ੍ਰੋਟੈਸਟ ਕਰ ਲੈ, ਇਹ ਕਰ ਲੈ, ਉਹ ਕਰ ਲੈ। ਇਹਨਾਂ ਨੇ ਆਪਣੀਆਂ ਗਲਤੀਆਂ ਨਹੀਂ ਸੁਧਾਰਨੀਆਂ, ਇਹ ਗਲਤੀਆਂ ਨਹੀਂ ਸੁਧਾਰਦੇ, ਸਿਰਫ ਪਰਦਾ ਪਾਉਂਦੇ। ਉਹਦੀ ਉਦਾਹਰਨ ਵੇਖੋ, 2 ਦਿਨ ਪਹਿਲਾਂ ਆਪਾਂ ਇੱਕ ਵਾਸ਼ਰੂਮ ਵਿਖਾਇਆ ਪ੍ਰੈਸ ਨੂੰ ਕਿ ਇਹ ਗੰਦਾ ਬਹੁਤ ਆ, ਤੇ ਉਸ ਤੋਂ ਬਾਅਦ ਘੰਟੇ ਬਾਅਦ ਅਸੀਂ ਉਹ ਵਾਸ਼ਰੂਮ ਲਈ ਗਏ ਆ ਵੇਖਣ ਤੇ ਉਹਦੇ ਤੇ ਤਾਲਾ ਲਾਤਾ। ਉਹਨੂੰ ਸਫਾਈ ਨਹੀਂ ਕਰਨੀ ਇਹਨਾਂ ਨੇ, ਉਹਦੇ ਤੇ ਤਾਲੇ ਲਾਤੇ। ਕੱਲ ਵੀ ਇੱਕ ਵਾਰਡ 'ਚ ਗਏ ਆ, ਉੱਥੇ ਵੀ ਤਾਲਾ ਲੱਗਾ ਹੋਇਆ। ਇਹ ਵਾਸ਼ਰੂਮਾਂ ਨੂੰ ਤਾਲੇ ਤਾਂ ਲਾ ਰਹੇ ਆ ਕਿ ਇੱਥੋਂ ਦੀ ਗੰਦਗੀ ਨਾ ਵਿਖੇ। ਇਹ ਉਹਨੂੰ ਸਾਫ਼ ਸਫਾਈ ਕਰਨ ਵੱਲ ਧਿਆਨ ਨਹੀਂ ਦੇ ਰਹੇ, ਉਹਨੂੰ ਢੱਕਣ ਦੇ ਨੇ ਕਿ ਕੋਈ ਵੇਖੇ ਹੀ ਨਾ ਇਹਨੂੰ।
ਕੀ ਲੱਗਦਾ ਨੇ ਕਿ ਇਹਨਾਂ ਨੂੰ ਫਰਨੈਲ ਫਰਨੂਲ ਦੀ ਵੀ ਜ਼ਰੂਰਤ ਹੈ? ਜੇ ਜ਼ਰੂਰਤ ਹੈ ਤੇ
ਭਾਜੀ, ਮੈਂ ਕਹਿੰਦਾ ਤੁਹਾਡੇ ਚੈਨਲ ਰਾਹੀਂ ਕਹਿੰਦਾ, ਇਹਨਾਂ ਨੂੰ ਜਿੰਨੀ ਫਰਨੈਲ, ਪੋਚੇ, ਝਾੜੂ ਚਾਹੀਦੇ ਨੇ, ਮੇਰਾ ਵਰੁਣ ਸਰੀਨ ਨਾਮ ਆ, ਮੈਂ ਨੰਬਰ ਤੁਹਾਨੂੰ ਦੱਸ ਦਿੰਦਾ ਵਾ ਆਪਣਾ, 7814398097। ਮੈਨੂੰ ਦੱਸੋ, ਮੈਂ ਤੁਹਾਨੂੰ ਡੋਨੇਟ ਕਰਨ ਲਈ ਤਿਆਰ ਆ।
ਤੇ ਸਮਾਜ ਜੇਕਰ ਤੁਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਕੋਈ ਅਪੀਲ ਕਰਨਾ ਚਾਹੋ ਤੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਇਹੋ ਅਪੀਲ ਕਰਾਂਗਾ, ਦੇਖੋ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਸਾਰੇ, ਆਪਣੇ ਆਪਣੇ ਲੈਵਲ ਤੇ ਹਰ ਕੋਈ ਵਧੀਆ ਕੰਮ ਕਰ ਰਿਹਾ। ਇੱਥੇ ਬਹੁਤ ਜ਼ਿਆਦਾ ਨੀਡ ਹੈ, ਲੋਕਾਂ ਨੂੰ ਹੈਲਪ ਚਾਹੀਦੀ ਹੈ। ਕਿਰਪਾ ਇੱਕ ਵਾਰ ਇੱਥੇ ਜ਼ਰੂਰ ਆਓ, ਇਹਨਾਂ ਦੀ ਸਹਾਇਤਾ ਜ਼ਰੂਰ ਕਰੋ।
ਸਰੀਨ ਸਾਹਿਬ, ਲੇਕਿਨ ਪ੍ਰਾਈਵੇਟ ਹੋ ਜਦੋਂ ਜਗ੍ਹਾ ਤੇ ਚਲੇ ਜਾਂਦੇ, ਉਦੋਂ ਇਹਨਾਂ ਦਾ ਐਟੀਟਿਊਡ ਕੁਝ ਚੇਂਜ ਹੋ ਜਾਂਦਾ ਡਾਕਟਰਸ ਦਾ ਵੀ, ਉਹਦਾ ਪਾਣੀ ਵੀ ਤੁਹਾਨੂੰ ਪ੍ਰੋਪਰ ਮਿਲਦਾ। ਕੀ ਇਹ ਲੱਗਦਾ ਫਿਰ ਜਾਣਬੁੱਝ ਕੇ ਸਰਕਾਰੀ ਡਿਪਾਰਟਮੈਂਟ?
ਭਾਜੀ, ਪ੍ਰਾਈਵੇਟ ਹਸਪੀਟਲਾਂ 'ਚ ਇਹ ਵਾ ਨਾ, ਮਰੀਜ਼ ਨੂੰ ਫੈਸਿਲਿਟੀ ਨਹੀਂ ਦੋਗੇ ਤਾਂ ਮਰੀਜ਼ ਦੁਬਾਰਾ ਆਊਗਾ ਨਹੀਂ। ਇੱਥੇ ਤੇ ਆਣਾ ਉਹ ਤਬਕੇ ਨੇ ਜਿਹੜਾ ਵਿਚਾਰਾ ਪ੍ਰਾਈਵੇਟ ਹਸਪੀਟਲ ਜਾਣਾ ਨਹੀਂ। ਇੱਥੇ ਤਨਖਾਹਾਂ ਪੱਕੀਆਂ ਹੈਗੀਆਂ ਨੇ, ਇਹਨਾਂ ਨੂੰ ਪਤਾ ਮਰੀਜ਼ ਅਟੈਂਡ ਕਰੀਏ ਨਾ ਕਰੀਏ, ਮਹੀਨੇ ਬਾਅਦ ਤਨਖਾਹ ਪੈ ਜਾਣੀ। ਪ੍ਰਾਈਵੇਟ ਹਸਪੀਟਲਾਂ 'ਚ ਇਹ ਨਹੀਂ ਨਾ ਹੋਣਾ। ਪ੍ਰਾਈਵੇਟ ਹਸਪੀਟਲ 'ਚ ਮਰੀਜ਼ ਨੂੰ ਫੈਸਿਲਿਟੀ ਦੋਗੇ ਤੇ ਮਰੀਜ਼ ਤੁਹਾਨੂੰ ਪੈਸੇ ਦੇ ਗਿਆ। ਇੱਥੇ ਉਹ ਨਹੀਂ ਹੈ ਕਿ ਮਰੀਜ਼ ਪੈਸੇ ਦੇਗਾ ਤੇ ਉਹਦੇ ਤੇ ਪੱਲਣ ਦੇ, ਇਹ ਤੇ ਤਨਖਾਹਾਂ ਤੇ ਨੇ।
ਲੇਕਿਨ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੇ ਡਾਕਟਰ ਵੀ ਨੇ, ਜਿਸ ਤਰ੍ਹਾਂ ਕਿ ਬਹੁਤ ਸਾਰੇ ਬੱਚਿਆਂ ਦੇ ਡਾਕਟਰ ਨੇ ਜਿਹੜੇ ਇੰਜੈਕਸ਼ਨ ਲਗਾਉਂਦੇ, ਪਤਾ ਨਹੀਂ ਲੱਗਣ ਦਿੰਦਾ?
ਭਾਜੀ, ਇਸ ਹਸਪੀਟਲ, ਮੈਂ ਤੁਹਾਨੂੰ ਇਹ ਵੀ ਦੱਸਦਾ, ਗੁਰੂ ਨਾਨਕ ਦੇਵ ਹਸਪੀਟਲ 'ਚ ਵੀ ਬਹੁਤ ਵਧੀਆ ਡਾਕਟਰ ਨੇ ਕਈ, ਕਈ ਤੇ ਇੰਨੇ ਚੰਗੇ ਡਾਕਟਰ ਨੇ, ਲੇਕਿਨ ਹੁਣ ਕੀ ਕਰੀਏ, 100 ਚੋਂ 10% ਚੰਗਿਆਂ ਨੂੰ ਵੇਖ ਲਈਏ ਤੇ 90% ਨੂੰ ਫਿਰ ਭੁੱਲ ਜਾਈਏ।
ਬਹੁਤ ਵਧੀਆ ਤੋਂ ਵਧੀਆ ਡਾਕਟਰ ਨੇ, ਮੈਂ ਵੀ ਕਈਆਂ ਨੂੰ ਪਰਸਨਲ ਜਾਣਦਾ, ਕਈ ਹਾਰਟ ਦੇ ਡਾਕਟਰ ਨੇ, ਕਈ ਬਹੁਤ ਵਧੀਆ ਨੇ, ਹਨਾ, ਨਿਊਰੋ ਦੇ ਡਾਕਟਰ ਨੇ, ਬਹੁਤ ਵਧੀਆ ਡਾਕਟਰ ਨੇ, ਕਈ ਬੜੇ ਵਧੀਆ ਅਟੈਂਡ ਕਰਦੇ ਨੇ, ਬਟ ਜਿਹੜੇ ਬਾਕੀ ਨੇ ਉਹ ਤੇ ਫੈਸਿਲਿਟੀ ਉਹਨਾਂ ਨੇ ਥੋੜਾ ਸਾਫ਼ ਸਫਾਈ ਕਰ ਦੇਣੀ, ਉਹਨਾਂ ਨੇ ਥੋੜਾ ਪਾਣੀ ਦਾ ਕੰਮ ਕਰ ਦੇਣਾ।
ਤੁਹਾਡੀ ਸੇਵਾ ਜਾਰੀ ਰਹੇਗੀ?
ਸਾਡੀ ਸੇਵਾ ਵੇਖੋ ਜਦੋਂ ਤੱਕ ਮਹਾਰਾਜ ਨੇ ਚਾਹਿਆ ਜਾਰੀ ਰਹੇਗੀ।
ਬਿਲਕੁਲ, ਇਹ ਸਨ ਉਹ ਸਮਾਜ ਸੇਵੀ ਵਰੁਣ ਸਰੀਨ, ਜਿਨ੍ਹਾਂ ਵੱਲੋਂ ਲਗਾਤਾਰ ਹੀ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਨੂੰ, ਜੋ ਕਿ ਵੈਂਟੀਲੇਟਰ ਤੇ ਪੈ ਚੁੱਕਾ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਸਟ੍ਰੈਚਰ ਦੇ ਉੱਤੇ ਪਾਣੀ ਦੀਆਂ ਪੇਟੀਆਂ ਰੱਖ ਕੇ ਇਹ ਲੋਕਾਂ ਤੱਕ ਪਹੁੰਚਾਉਂਦੇ ਹੋਏ ਨਜ਼ਰ ਆ ਰਹੇ ਸਨ, ਲੇਕਿਨ ਕਿਤੇ ਨਾ ਕਿਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਹਾਲਾਤ ਉਸੇ ਤਰ੍ਹਾਂ ਹੀ ਬਦ ਤੋਂ ਬੱਤਰ ਬਣੇ ਹੋਏ ਨੇ। ਲੇਕਿਨ ਕਿਤੇ ਨਾ ਕਿਤੇ ਗੁਰੂ ਨਾਨਕ ਦੇਵ ਹਸਪਤਾਲ ਹਮੇਸ਼ਾ ਹੀ ਵਿਵਾਦਾਂ ਤੋਂ ਨਾਲ ਹੀ ਜੁੜਿਆ ਰਹਿੰਦਾ ਹੈ ਤੇ ਹਮੇਸ਼ਾ ਵਿਵਾਦ ਜਿਹੜੇ ਨੇ ਉਹ ਗੁਰੂ ਨਾਨਕ ਦੇਵ ਹਸਪਤਾਲ ਦਾ ਪਿੱਛਾ ਨਹੀਂ ਛੱਡਦੇ। ਲੇਕਿਨ ਹੁਣ ਨਵਾਂ ਵਿਵਾਦ ਜਿਹੜਾ ਹੈ ਉਹ ਛਿੜਦਾ ਹੋਇਆ ਨਜ਼ਰ ਆਇਆ, ਜਿਸ ਵਿੱਚ ਖਾਸ ਤੌਰ ਤੇ ਤਾਂ ਕਿਹਾ ਜਾ ਰਿਹਾ ਕਿ ਪਾਣੀ ਜਿਹੜਾ ਹੈ ਉਹ ਪੀਣ ਵਾਲਾ ਨਹੀਂ ਮਿਲ ਪਾ ਰਿਹਾ, ਜਿਸ ਕਰਕੇ ਲੋਕਾਂ ਨੂੰ ਕਾਫੀ ਕਿੱਲਤ ਜਿਹੜੀ ਹੈ ਉਸਦੀ ਵੇਖਣ ਨੂੰ ਮਿਲ ਰਹੀ ਹੈ। ਤੇ ਅਸੀਂ ਵੀ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਨਾਲ ਪੰਜਾਬ ਦੇ ਜੋ ਮੰਤਰੀ ਸੰਤਰੀ ਨੇ ਉਹਨਾਂ ਨੂੰ ਵੀ ਜ਼ਰੂਰ ਅਪੀਲ ਕਰਾਂਗੇ, ਅੰਮ੍ਰਿਤਸਰ ਦੇ ਸਾਂਸਦ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਵੀ ਜ਼ਰੂਰ ਅਪੀਲ ਕਰਾਂਗੇ ਤਾਂ ਜੋ ਕਿ ਇੱਥੇ ਪਹੁੰਚ ਕੇ ਲੋਕਾਂ ਦੀ ਜਿਹੜੀ ਆ ਉਹ ਮਦਦ ਕੀਤੀ ਜਾਵੇ ਔਰ ਸਾਫ਼ ਸੁਥਰਾ ਪਾਣੀ ਜਿਹੜਾ ਹੈ ਉਹਨਾਂ ਤੱਕ ਮੁਹੱਈਆ ਕਰਵਾਇਆ ਜਾਵੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।